ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਹੈ ਤੁਸੀਂ ਇਸ ਗਰਮੀ ਦੀਆਂ ਛੁੱਟੀਆਂ ਦੌਰਾਨ ਠੀਕ ਠਾਕ ਹੋਵੋਗੇ ਤੇ ਬਾਹਰ ਹੀ ਜਿਹੜਾ ਘੁੰਮਦੇ ਫਿਰਦੇ ਹੋਵੋਗੇ। ਕਹਿੰਦੇ ਨੇ ਸਿੱਖਣਾ ਸਾਰੀ ਉਮਰ ਚੱਲਦਾ ਹੈ, ਹਨਾ? ਅਸੀਂ ਕੁਦਰਤ ਦੀ ਹਰੇਕ ਚੀਜ਼ ਤੋਂ ਸਿੱਖਦੇ ਹਾਂ, ਚਾਹੇ ਉਹ ਦਰਖਤ ਹੋਣ, ਪੰਛੀ ਹੋਣ, ਜਾਨਵਰ ਹੋਣ, ਹੈ ਨਾ? ਪਿਛਲੀ ਵੀਡੀਓ ਦੇ ਵਿੱਚ ਅਸੀਂ ਰੁੱਖਾਂ ਬਾਰੇ ਜਾਣਕਾਰੀ ਹਾਸਲ ਕੀਤੀ ਸੀ ਤੇ ਹੁਣ ਆ ਗਏ ਅਸੀਂ ਸਕੂਲ ਦੇ ਵਿੱਚ। 2 ਦਿਨ ਹੋ ਗਏ ਨੇ ਤੇ ਸਾਡੇ ਸਕੂਲ ਲੱਗਦੇ ਨੂੰ, ਤੇ ਹੁਣ ਸਾਡਾ ਜਿਹੜਾ ਸਮਾਂ ਹੈ ਆਪਣੇ ਅੱਖਰਾਂ ਵੱਲ ਵਾਪਸ ਆਉਣ ਦਾ, ਤੇ ਅੱਜ ਵਾਪਸ ਆਏ ਹਾਂ ਅੱਜ ਆਪਾਂ ਆਪਣੀ ਮੁਹਾਰਨੀ ਦੇ ਵੱਲ। ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਮੁਹਾਰਨੀ। ਝੱਝੇ ਤੱਕ ਸਾਡੀ ਮੁਹਾਰਨੀ ਪਹਿਲਾਂ ਹੋ ਚੁੱਕੀ ਸੀ, ਹੁਣ ਅਸੀਂ ਕਰਦੇ ਹਾਂ ਟੈਂਕੇ ਤੋਂ। ਮੁਕਤਾ ਟ, ਕੰਨਾ ਟਾ, ਸਿਹਾਰੀ ਟੇ, ਬਿਹਾਰੀ ਟੀ, ਔਂਕੜ ਟੂ, ਦਲੈਂਕੜ ਟੂ, ਲਾਵਾਂ ਟੇ, ਦੁਲਾਵਾਂ ਟੈ, ਹੋੜਾ ਟੋ, ਕਨੌੜਾ ਟੌ, ਟਿੱਪੀ ਟੰਗ, ਕੰਨਾ ਬਿੰਦੀ ਟਾਂ। ਮੁਕਤਾ ਠ, ਕੰਨਾ ਠਾ, ਸਿਹਾਰੀ ਠੀ, ਬਿਹਾਰੀ ਠੀ, ਔਂਕੜ ਠੂ, ਦਲੈਂਕੜ ਠੂ, ਲਾਵਾਂ ਠੇ, ਦੁਲਾਵਾਂ ਠੈ, ਹੋੜਾ ਠੋ, ਕਨੌੜਾ ਠੌ, ਟਿੱਪੀ ਠੰਗ, ਕੰਨਾ ਬਿੰਦੀ ਠਾਂ। ਮੁਕਤਾ ਡ, ਕੰਨਾ ਡਾ, ਸਿਹਾਰੀ ਡੀ, ਬਿਹਾਰੀ ਡੀ, ਔਂਕੜ do, ਦਲੈਂਕੜ do, ਲਾਵਾਂ ਡੇ, ਦੁਲਾਵਾਂ ਡੈ, ਹੋੜਾ ਡੋ, ਕਨੌੜਾ ਡੌ, ਟਿੱਪੀ ਡੰਗ, ਕੰਨਾ ਬਿੰਦੀ ਡਾਂ। ਅੱਗੇ ਆ ਗਿਆ ਜੀ ਇਹ ਦੱਦੇ ਵਰਗਾ। ਇਹ ਕੀ ਹੈ? ਢੱਡਾ। ਕਈ ਵਾਰ ਅਸੀਂ ਡੱਡੇ ਤੇ ਢੱਡੇ ਦੀ ਨਾ ਆਵਾਜ਼ ਇੱਕੋ ਜਿਹੀ ਕੱਢ ਦਿੰਦੇ ਹਾਂ, ਜਿਵੇਂ ਢੋਲ ਬੋਲਦੇ ਹਾਂ ਤਾਂ ਡੱਡਾ ਲਾ ਕੇ ਡੋਲ ਬਣਾ ਦਿੰਦੇ ਹਾਂ ਉਹਨੂੰ, ਹੈ ਨਾ? ਤਾਂ ਇਸ ਜਿਹੜੀ ਗੁਰਮੁਖੀ ਲਿਪੀ ਹੈ ਨਾ, ਇਹਦੀ ਜਿਹੜੀ ਹਰੇਕ ਅੱਖਰ ਦੀ ਅਲੱਗ-ਅਲੱਗ ਧੁਨੀ ਹੈ।
ਤਕਰੀਬਨ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਜਿਹੜੀ ਢੁਕਵੀਂ ਲਿਪੀ ਹੈ ਹੋਰ ਲਿਪੀਆਂ ਦੇ ਮੁਕਾਬਲੇ। ਹਰੇਕ ਮਤਲਬ ਧੁਨੀ ਦਾ ਜਿਹੜਾ ਸਹੀ ਤਰੀਕੇ ਨਾਲ ਲਿਖਿਆ ਜਾ ਸਕਦਾ ਹਰੇਕ ਧੁਨੀ ਨੂੰ, ਪੰਜਾਬੀ ਭਾਸ਼ਾ ਦੀ ਹਰੇਕ ਧੁਨੀ ਨੂੰ। ਮੁਕਤਾ ਢ, ਕੰਨਾ ਢਾ, ਸਿਆਰੀ ਟੀ, ਬਿਹਾਰੀ ਢੀ, ਔਂਕੜ ਟੂ, ਦੁਲੈਂਕੜ ਢੂ, ਲਾਵਾਂ ਢੇ, ਦੁਲਾਵਾਂ ਢੈ, ਹੋੜਾ ਟੋ, ਕਨੌੜਾ ਢੌਂ, ਟਿੱਪੀ ਟੰਗ, ਕੰਨਾ ਬਿੰਦੀ ਟਾਂ। ਮੁਕਤਾ ਤ, ਕੰਨਾ ਤਾ, ਸਿਹਾਰੀ ਤੀ, ਬਿਹਾਰੀ ਤੀ, ਔਂਕੜ ਤੁ, ਦੁਲੈਂਕੜ ਤੂ, ਲਾਵਾਂ ਤੇ, ਦੁਲਾਵਾਂ ਤੈ, ਹੋੜਾ ਤੋ, ਕਨੌੜਾ ਤੌਂ, ਟਿੱਪੀ ਤੰਗ, ਕੰਨਾ ਬਿੰਦੀ ਤਾਂ। ਮੁਕਤਾ ਥ, ਕੰਨਾ ਥਾ, ਸਿਆਰੀ ਥੀ, ਬਿਹਾਰੀ ਥੀ, ਔਂਕੜ ਥੂ, ਦੁਲੈਂਕੜ ਥੂ, ਲਾਵਾਂ ਥੇ, ਦੁਲਾਵਾਂ ਥੈ, ਹੋੜਾ ਥੋ, ਕਨੌੜਾ ਥੌਂ, ਟਿੱਪੀ ਥੰਗ, ਕੰਨਾ ਬਿੰਦੀ ਥਾਂ। ਮੁਕਤਾ ਦ, ਕੰਨਾ ਦਾ, ਸਿਆਰੀ ਦੀ, ਬਿਹਾਰੀ ਦੀ, ਔਂਕੜ ਦੁ, ਦੁਲੈਂਕੜ ਦੂ, ਲਾਵਾਂ ਦੇ, ਦੁਲਾਵਾਂ ਦੈ, ਹੋੜਾ ਦੋ, ਕਨੌੜਾ ਦੌਂ, ਟਿੱਪੀ ਦੰਗ, ਕੰਨਾ ਬਿੰਦੀ ਦਾਂ। ਮੁਕਤਾ ਧ, ਕੰਨਾ ਧਾ, ਸਿਆਰੀ ਧੀ, ਬਿਹਾਰੀ ਧੀ, ਔਂਕੜ ਧੂ, ਦੁਲੈਂਕੜ ਧੂ, ਲਾਵਾਂ ਧੇ, ਦੁਲਾਵਾਂ ਧੈ, ਹੋੜਾ ਧੋ, ਕਨੌੜਾ ਧੌਂ, ਟਿੱਪੀ ਧੰਗ, ਕੰਨਾ ਬਿੰਦੀ ਧਾਂ। ਮੁਕਤਾ ਨ, ਕੰਨਾ ਨਾ, ਸਿਆਰੀ ਨੀ, ਬਿਹਾਰੀ ਨੀ, ਔਂਕੜ ਨੂੰ, ਦੁਲੈਂਕੜ ਨੂੰ, ਲਾਵਾਂ ਨੇ, ਦੁਲਾਵਾਂ ਨੈ, ਹੋੜਾ ਨੋ, ਕਨੌੜਾ ਨੌ, ਟਿੱਪੀ ਨੰਗ, ਕੰਨਾ ਬਿੰਦੀ ਨਾ। ਉਮੀਦ ਹੈ ਤੁਹਾਨੂੰ ਇਹ ਸਮਝ ਆ ਗਈ ਹੋਵੇਗੀ ਸਾਰੀ। ਤਾਂ ਸ਼ੁਰੂ ਤੋਂ ਦੇਖਣ ਦੇ ਲਈ ਮੁਹਾਰਨੀ, ਪਿਛਲੀਆਂ ਜਿਹੜੀਆਂ ਦੋ ਵੀਡੀਓ ਉਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤਾਂ ਹੁਣ ਇਸ ਚੀਜ਼ ਦੀ ਪ੍ਰੈਕਟਿਸ ਕਰਨੀ ਹੈ ਤਾਂ ਜੋ ਸਾਡੀ ਜਿਹੜੀ ਆ ਪੰਜਾਬੀ ਪੜ੍ਹਨੀ ਸੁਖਾਲੀ ਹੋ ਜਾਵੇ। ਧੰਨਵਾਦ ਜੀ।